ਤਾਂ ਜਲੰਧਰ ਦੇ ਵਿੱਚ Encounter ਹੋਇਆ ਹੈ। ਜਲੰਧਰ ਦੇ ਵਿੱਚ ਇੱਕ ਗੈਂਗਸਟਰ ਦਾ Encounter ਕੀਤਾ ਗਿਆ ਹੈ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜਲੰਧਰ ਦੇ CP Swapan Sharma ਹੋਣੀ ਜੁੜ ਚੁੱਕੇ ਨੇ। ਸਰ, ਜਾਣਨਾ ਚਾਹਾਂਗੇ ਕਿੱਥੇ Encounter ਹੋਇਆ ਹੈ?
ਇਹ ਜੰਡਿਆਲੇ ਹੈ Encounter, ਗੋਲੀਬਾਰੀ ਚੱਲੀ ਹੈ ਦੋਨੋਂ ਸਾਈਡ ਤੋਂ।
ਜੀ।
ਜਿਹੜਾ ਦਵਿੰਦਰ ਨਾਂ ਦਾ ਬੰਦਾ ਹੈ, ਇਹ ਕੌਸ਼ਲ ਬੰਬੀਹਾ ਗੈਂਗ ਤੋਂ ਤਾਲੁਕ ਰੱਖਦਾ ਹੈ। ਇਹ ਕ੍ਰਿਟੀਕਲੀ ਇੰਜਰਡ ਹੈ, ਇਹਨੂੰ ਹਸਪੀਟਲ ਲੈ ਗਏ।
ਜੀ। ਹੂੰ ਹੂੰ
ਤੇ ਸਾਡਾ ਕੋਈ ਮੁੰਡਾ ਕੋਈ ਜ਼ਖਮੀ ਨਹੀਂ ਹੈ, ਨਾ ਕਿਸੇ ਨੂੰ ਖਰੋਚ ਆਈ ਹੈ।
ਜੀ।
ਇਹ ਥੋੜੇ ਦਿਨ ਪਹਿਲਾਂ ਜਿਹੜੀ ਬੱਸ ਅੱਡੇ ਦੇ ਕੋਲੇ, ਜਲੰਧਰ ਬੱਸ ਅੱਡੇ ਦੇ ਕੋਲੇ ਗੋਲੀ ਚੱਲੀ ਸੀਗੀ ਤੇ ਪਰਚੀ ਟਰੈਵਲ ਏਜੰਟ, ਹਾਂਜੀ ਹਾਂਜੀ, ਇਹ ਮੇਨ ਆਰੋਪੀ ਸੀਗਾ।
ਜੇ ਟਰੈਵਲ ਏਜੰਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਜੀ ਜੀ ਜੀ। ਔਰ ਅ, ਅੱਜ ਕੋਈ ਨਾਕਾਬੰਦੀ ਕੀਤੀ ਹੋਈ ਸੀ ਜਾਂ ਪੁਲਿਸ ਨੂੰ ਕੋਈ ਟਿਪ ਸੀ ਇਹਦੀ?
ਇਹ ਨਹੀਂ, ਇਹ ਵੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ, ਸਾਡੇ ਕੋਲ ਇਨਫੋਰਮੇਸ਼ਨ।
ਹੂੰ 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 ਔਰ ਅ, ਇਸ ਦੇ ਕੋਲੋਂ ਕੋਈ ਵੈਪਨ ਵੀ ਕਿੰਨੇ ਰਿਕਵਰ ਹੋਏ ਨੇ?
ਵੈਪਨ ਹੈ ਨੇ, ਇਹਨੇ ਫਾਇਰ ਕੀਤੇ ਪੰਜ ਛੇ ਰਾਉਂਡ, ਪੁਲਿਸ ਪਾਰਟੀ ਤੇ ਫਾਇਰ ਕੀਤੇ।
ਔਰ ਇਕੱਲਾ ਸੀ ਜਾਂ ਨਾਲ ਕੋਈ ਇਸ ਦੇ ਸਾਥੀ ਸੀ?
ਜਵਾਬੀ ਨਹੀਂ, ਫਿਲਹਾਲ ਤਾਂ ਯਹੀ ਹੈ ਕਿ ਇਕੱਲਾ ਸੀਗਾ।
ਜੀ। ਔਰ ਇਸ ਵੇਲੇ ਕੀ ਹਾਲਾਤ ਕੀ ਨੇ, ਕਿ ਤੁਸੀਂ ਜਿਵੇਂ ਦੱਸ ਰਹੇ ਹੋ ਕ੍ਰਿਟੀਕਲ ਇੰਜਰਡ ਹੈ?
ਹਾਲਾਤ ਠੀਕ ਹੈ, ਹਾਂ, ਹੋਰ ਵੀ ਸਰਚ ਚੱਲ ਰਹੀ ਹੈ ਏਰੀਆ ਤੋਂ, ਇਹਨੂੰ ਹਸਪੀਟਲ ਲੈ ਗਏ।
ਹਾਂਜੀ। ਹੂੰ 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 ਔਰ ਕੀ ਅ, ਜਿਵੇਂ ਅ, ਇੱਕ ਅ, ਦਵਿੰਦਰ ਬੰਬੀਹਾ ਗੈਂਗ ਨਾਲ ਤੁਸੀਂ ਦੱਸਿਆ ਕਿ ਇਸ ਦਾ ਤਾਲੁਕਾਤ ਸੀਗਾ?
ਕੌਸ਼ਲ ਬੰਬੀਹਾ ਹੈ, ਕੌਸ਼ਲ ਤੇ ਦਮੋਦਰ, ਹਾਂ।
ਬੰਬੀਹਾ ਕੌਸ਼ਲ। ਜੀ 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 ਅ, ਠੀਕ ਹੈ, ਬਹੁਤ ਬਹੁਤ ਧੰਨਵਾਦ sir ਜਾਣਕਾਰੀ ਦੇ ਲਈ।
Thank you, thank you, thank you, thank you.
Thank you. ਤਾਂ ਜਲੰਧਰ ਦੇ ਵਿੱਚ Encounter ਹੋਇਆ ਹੈ। ਜਲੰਧਰ ਦੇ ਵਿੱਚ ਇੱਕ ਗੈਂਗਸਟਰ ਦਾ Encounter ਕੀਤਾ ਗਿਆ ਹੈ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜਲੰਧਰ ਦੇ CP Swapan Sharma ਹੋਣੀ ਜੁੜ ਚੁੱਕੇ ਨੇ। ਸਰ, ਜਾਣਨਾ ਚਾਹਾਂਗੇ ਕਿੱਥੇ Encounter ਹੋਇਆ ਹੈ?
ਇਹ ਜੰਡਿਆਲੇ ਹੈ Encounter, ਗੋਲੀਬਾਰੀ ਚੱਲੀ ਹੈ ਦੋਨੋਂ ਸਾਈਡ ਤੋਂ।
ਜੀ।
ਜਿਹੜਾ ਦਵਿੰਦਰ ਨਾਂ ਦਾ ਬੰਦਾ ਹੈ, ਇਹ ਕੌਸ਼ਲ ਬੰਬੀਹਾ ਗੈਂਗ ਤੋਂ ਤਾਲੁਕ ਰੱਖਦਾ ਹੈ। ਇਹ ਕ੍ਰਿਟੀਕਲੀ ਇੰਜਰਡ ਹੈ, ਇਹਨੂੰ ਹਸਪੀਟਲ ਲੈ ਗਏ।
ਜੀ। ਹੂੰ ਹੂੰ
ਤੇ ਸਾਡਾ ਕੋਈ ਮੁੰਡਾ ਕੋਈ ਜ਼ਖਮੀ ਨਹੀਂ ਹੈ, ਨਾ ਕਿਸੇ ਨੂੰ ਖਰੋਚ ਆਈ ਹੈ।
ਜੀ।
ਇਹ ਥੋੜੇ ਦਿਨ ਪਹਿਲਾਂ ਜਿਹੜੀ ਬੱਸ ਅੱਡੇ ਦੇ ਕੋਲੇ, ਜਲੰਧਰ ਬੱਸ ਅੱਡੇ ਦੇ ਕੋਲੇ ਗੋਲੀ ਚੱਲੀ ਸੀਗੀ ਤੇ ਪਰਚੀ ਟਰੈਵਲ ਏਜੰਟ, ਹਾਂਜੀ ਹਾਂਜੀ, ਇਹ ਮੇਨ ਆਰੋਪੀ ਸੀਗਾ।
ਜੇ ਟਰੈਵਲ ਏਜੰਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਜੀ ਜੀ ਜੀ। ਔਰ ਅ, ਅੱਜ ਕੋਈ ਨਾਕਾਬੰਦੀ ਕੀਤੀ ਹੋਈ ਸੀ ਜਾਂ ਪੁਲਿਸ ਨੂੰ ਕੋਈ ਟਿਪ ਸੀ ਇਹਦੀ?
ਇਹ ਨਹੀਂ, ਇਹ ਵੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ, ਸਾਡੇ ਕੋਲ ਇਨਫੋਰਮੇਸ਼ਨ।
ਹੂੰ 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 ਔਰ ਅ, ਇਸ ਦੇ ਕੋਲੋਂ ਕੋਈ ਵੈਪਨ ਵੀ ਕਿੰਨੇ ਰਿਕਵਰ ਹੋਏ ਨੇ?
ਵੈਪਨ ਹੈ ਨੇ, ਇਹਨੇ ਫਾਇਰ ਕੀਤੇ ਪੰਜ ਛੇ ਰਾਉਂਡ, ਪੁਲਿਸ ਪਾਰਟੀ ਤੇ ਫਾਇਰ ਕੀਤੇ।
ਔਰ ਇਕੱਲਾ ਸੀ ਜਾਂ ਨਾਲ ਕੋਈ ਇਸ ਦੇ ਸਾਥੀ ਸੀ?
ਜਵਾਬੀ ਨਹੀਂ, ਫਿਲਹਾਲ ਤਾਂ ਯਹੀ ਹੈ ਕਿ ਇਕੱਲਾ ਸੀਗਾ।
ਜੀ। ਔਰ ਇਸ ਵੇਲੇ ਕੀ ਹਾਲਾਤ ਕੀ ਨੇ, ਕਿ ਤੁਸੀਂ ਜਿਵੇਂ ਦੱਸ ਰਹੇ ਹੋ ਕ੍ਰਿਟੀਕਲ ਇੰਜਰਡ ਹੈ?
ਹਾਲਾਤ ਠੀਕ ਹੈ, ਹਾਂ, ਹੋਰ ਵੀ ਸਰਚ ਚੱਲ ਰਹੀ ਹੈ ਏਰੀਆ ਤੋਂ, ਇਹਨੂੰ ਹਸਪੀਟਲ ਲੈ ਗਏ।
ਹਾਂਜੀ। ਹੂੰ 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 ਔਰ ਕੀ ਅ, ਜਿਵੇਂ ਅ, ਇੱਕ ਅ, ਦਵਿੰਦਰ ਬੰਬੀਹਾ ਗੈਂਗ ਨਾਲ ਤੁਸੀਂ ਦੱਸਿਆ ਕਿ ਇਸ ਦਾ ਤਾਲੁਕਾਤ ਸੀਗਾ?
ਕੌਸ਼ਲ ਬੰਬੀਹਾ ਹੈ, ਕੌਸ਼ਲ ਤੇ ਦਮੋਦਰ, ਹਾਂ।
ਬੰਬੀਹਾ ਕੌਸ਼ਲ। ਜੀ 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 ਅ, ਠੀਕ ਹੈ, ਬਹੁਤ ਬਹੁਤ ਧੰਨਵਾਦ sir ਜਾਣਕਾਰੀ ਦੇ ਲਈ।
Thank you, thank you, thank you, thank you.
Thank you. ਤਾਂ ਜਲੰਧਰ ਦੇ ਵਿੱਚ Encounter ਹੋਇਆ ਹੈ। ਜਲੰਧਰ ਦੇ ਵਿੱਚ ਇੱਕ ਗੈਂਗਸਟਰ ਦਾ Encounter ਕੀਤਾ ਗਿਆ ਹੈ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜਲੰਧਰ ਦੇ CP Swapan Sharma ਹੋਣੀ ਜੁੜ ਚੁੱਕੇ ਨੇ। ਸਰ, ਜਾਣਨਾ ਚਾਹਾਂਗੇ ਕਿੱਥੇ Encounter ਹੋਇਆ ਹੈ?
ਇਹ ਜੰਡਿਆਲੇ ਹੈ Encounter, ਗੋਲੀਬਾਰੀ ਚੱਲੀ ਹੈ ਦੋਨੋਂ ਸਾਈਡ ਤੋਂ।
ਜੀ।
ਜਿਹੜਾ ਦਵਿੰਦਰ ਨਾਂ ਦਾ ਬੰਦਾ ਹੈ, ਇਹ ਕੌਸ਼ਲ ਬੰਬੀਹਾ ਗੈਂਗ ਤੋਂ ਤਾਲੁਕ ਰੱਖਦਾ ਹੈ। ਇਹ ਕ੍ਰਿਟੀਕਲੀ ਇੰਜਰਡ ਹੈ, ਇਹਨੂੰ ਹਸਪੀਟਲ ਲੈ ਗਏ।
ਜੀ। ਹੂੰ ਹੂੰ
ਤੇ ਸਾਡਾ ਕੋਈ ਮੁੰਡਾ ਕੋਈ ਜ਼ਖਮੀ ਨਹੀਂ ਹੈ, ਨਾ ਕਿਸੇ ਨੂੰ ਖਰੋਚ ਆਈ ਹੈ।
ਜੀ।
ਇਹ ਥੋੜੇ ਦਿਨ ਪਹਿਲਾਂ ਜਿਹੜੀ ਬੱਸ ਅੱਡੇ ਦੇ ਕੋਲੇ, ਜਲੰਧਰ ਬੱਸ ਅੱਡੇ ਦੇ ਕੋਲੇ ਗੋਲੀ ਚੱਲੀ ਸੀਗੀ ਤੇ ਪਰਚੀ ਟਰੈਵਲ ਏਜੰਟ, ਹਾਂਜੀ ਹਾਂਜੀ, ਇਹ ਮੇਨ ਆਰੋਪੀ ਸੀਗਾ।
ਜੀ, ਟਰੈਵਲ ਏਜੰਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਜੀ ਜੀ ਜੀ। ਔਰ ਅ, ਅੱਜ ਕੋਈ ਨਾਕਾਬੰਦੀ ਕੀਤੀ ਹੋਈ ਸੀ ਜਾਂ ਪੁਲਿਸ ਨੂੰ ਕੋਈ ਟਿਪ ਸੀ ਇਹਦੀ?
ਇਹ ਨਹੀਂ, ਇਹ ਵੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ, ਸਾਡੇ ਕੋਲ ਇਨਫੋਰਮੇਸ਼ਨ।
ਹੂੰ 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 ਔਰ ਅ, ਇਸ ਦੇ ਕੋਲੋਂ ਕੋਈ ਵੈਪਨ ਵੀ ਕਿੰਨੇ ਰਿਕਵਰ ਹੋਏ ਨੇ?
ਵੈਪਨ ਹੈ ਨੇ, ਇਹਨੇ ਫਾਇਰ ਕੀਤੇ ਪੰਜ ਛੇ ਰਾਉਂਡ ਪੁਲਿਸ ਪਾਰਟੀ ਤੇ ਫਾਇਰ ਕੀਤੇ।
ਔਰ ਇਕੱਲਾ ਸੀ ਜਾਂ ਨਾਲ ਕੋਈ ਇਸ ਦੇ ਸਾਥੀ ਸੀ?
ਜਵਾਬੀ ਨਹੀਂ, ਫਿਲਹਾਲ ਤਾਂ ਯਹੀ ਹੈ ਕਿ ਇਕੱਲਾ ਸੀਗਾ।
ਜੀ। ਔਰ ਇਸ ਵੇਲੇ ਕੀ ਹਾਲਾਤ ਕੀ ਨੇ? ਕਿ ਤੁਸੀਂ ਜਿਵੇਂ ਦੱਸ ਰਹੇ ਹੋ ਕ੍ਰਿਟੀਕਲ ਇੰਜਰਡ ਹੈ?
ਹਾਲਾਤ ਠੀਕ ਹੈ, ਹਾਂ, ਹੋਰ ਵੀ ਸਰਚ ਚੱਲ ਰਹੀ ਹੈ ਏਰੀਆ ਤੋਂ, ਇਹਨੂੰ ਹਸਪੀਟਲ ਲੈ ਗਏ।
ਹਾਂਜੀ। ਹੂੰ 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 ਔਰ ਕੀ ਅ, ਜਿਵੇਂ ਅ, ਇੱਕ ਅ, ਦਵਿੰਦਰ ਬੰਬੀਹਾ ਗੈਂਗ ਨਾਲ ਤੁਸੀਂ ਦੱਸਿਆ ਕਿ ਇਸ ਦਾ ਤਾਲੁਕਾਤ ਸੀਗਾ?
ਕੌਸ਼ਲ ਬੰਬੀਹਾ ਹੈ, ਕੌਸ਼ਲ ਤੇ ਦਮੋਦਰ, ਹਾਂ।
ਬੰਬੀਹਾ ਕੌਸ਼ਲ। ਜੀ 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 ਅ, ਠੀਕ ਹੈ, ਬਹੁਤ ਬਹੁਤ ਧੰਨਵਾਦ sir ਜਾਣਕਾਰੀ ਦੇ ਲਈ।
Thank you, thank you, thank you, thank you.
Thank you.